ਸਾਰਾ ਜਿਹੜਾ ਯੂਟਿਊਬਰ ਦੇ ਲਿੰਕ ਕੋਈ ਨਿਕਲ ਰਹੇ ਨੇ ਗੁਆਂਢੀ ਮੁਲਕਾਂ ਨਾਲ, ਹਨਾ, ਉਹ ਸਾਰਾ ਜਿਹੜਾ ਸੈਂਟਰ ਦਾ ਡਿਪਾਰਟਮੈਂਟ ਹੈ ਜਿਹੜਾ ਉਹ ਦੇਖਦਾ, ਹਨਾ। ਤੇ ਇਸ ਕਰਕੇ ਜਿਵੇਂ ਜਿਹੜੀ ਜੋਤੀ ਮਲਹੋਤਰਾ, ਕੀ ਨਾਮ ਸੀ, ਉਹਦੇ ਨਾਲ ਵੀ ਲਿੰਕ ਨਿਕਲੇ ਨੇ ਅੱਜ ਜਿਹੜਾ ਹੋਇਆ ਹੈ ਨਾ। ਹਾਂ, ਰੋਪੜ ਦਾ ਕੋਈ ਪਿੰਡ ਹੈ ਉੱਥੋਂ ਦਾ, ਉਹ ਪਾਕਿਸਤਾਨ ਵੀ ਦੋ ਤਿੰਨ ਵਾਰੀ ਗਏ ਹੈ। ਸੋ ਇਹਦੇ ਵਿੱਚ ਇਹੀ ਹੈ ਕਿ ਕਈ ਵਾਰੀ ਲਾਲਚ ਚ ਆ ਜਾਂਦੇ ਆ ਜਾਂ ਕੋਈ ਪੈਸੇ ਪੂਸੇ ਦਾ ਲਾਲਚ ਹੈ ਜਾਂ ਕੋਈ ਹੋਰ ਉਹਨਾਂ ਨੂੰ ਦੇ ਕੇ ਤੇ ਉਹਨਾਂ ਨੂੰ ਦੇਸ਼ ਵਿਰੋਧੀ ਕਾਰਵਾਈਆਂ 'ਚ ਉਹ ਜਿਹੜਾ ਉਹ ਸ਼ਾਮਲ ਕਰ ਲੈਂਦੇ ਆ। ਪਰ ਇਹ ਹੈ ਵੀ ਜੇ ਉਹਨਾਂ ਦੀ ਕੋਈ ਲਿਸਟ ਇਸ ਤਰ੍ਹਾਂ ਦੀ ਆਉਂਦੀ ਹੈ, ਅਸੀਂ ਪਹਿਲਾਂ ਵੈਰੀਫਾਈ ਕਰਕੇ ਫਿਰ ਉਹਨਾਂ ਦਾ।
OPERATION SINDOOR ਨੂੰ ਲੈ ਕੇ CM ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਪਹਿਲੀ ਵਾਰ ਜੋ ਹੋਰ ਜੰਗ ਹੋ ਰਿਹਾ ਹੈ ਉਸ ਬਾਰੇ ਵਿਦੇਸ਼ ਦੇ ਵਿੱਚ ਦੱਸਣਾ ਪੈ ਰਿਹਾ। ਉਹਨਾਂ ਕਿਹਾ ਕਿ ਜੇ ਕੋਈ ਜੰਗ ਹੋਈ ਹੈ ਤਾਂ ਫਿਰ ਦਿਖਦੀ ਹੈ, ਦੱਸਣਾ ਕਿਉਂ ਹੈ? ਜੈਸ਼ੰਕਰ ਨੇ ਕਿਹਾ ਕਿ ਅਸੀਂ ਪਾਕ ਫੌਜ ਨੂੰ ਹਮਲੇ ਬਾਰੇ ਪਹਿਲਾਂ ਹੀ ਦੱਸ ਦਿੱਤਾ ਸੀ ਤੇ ਜੇਕਰ ਪਾਕਿਸਤਾਨ ਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ ਤਾਂ ਉੱਥੋਂ ਪਾਕ ਅੱਤਵਾਦੀ ਕਿੱਥੋਂ ਰਹਿਣਗੇ? ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਫਿਰ ਤਾਂ ਆਪਾਂ ਇਕੱਲੀਆਂ ਬਿਲਡਿੰਗਾਂ ਹੀ ਢਾਈਆਂ ਨੇ। ਸੀਡੀਐਸ ਨੇ ਵੀ ਖੁਦ ਮੰਨਿਆ ਹੈ ਕਿ ਸਾਡੇ ਲੜਾਕੂ ਜਹਾਜ਼ ਡਿੱਗੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਬਲਕਿ ਸੀਡੀਐਸ ਕਹਿ ਰਹੇ ਨੇ।
ਹਾਂ, ਅਸੀਂ ਕਿਹੜੀ ਪਾਕਿਸਤਾਨ ਦੀ ਭਾਸ਼ਾ ਬੋਲਦੇ ਨਹੀਂ, ਬਸ ਇਹ ਹੈ ਵੀ ਉਹ ਫਿਰ ਵਾਪਸ ਕਿਉਂ ਲੈ ਲਿਆ ਫਿਰ ਉਹ ਸੰਦੂਰ ਭੇਜਣਾ, ਉਹ ਕਿਹੜੀ ਭਾਸ਼ਾ ਫਿਰ ਹੈ ਜੀ? ਤੋ ਜੇ ਜਿਹੜਾ ਵੀ ਕੋਈ ਬੋਲੇ ਕਿ ਭਾਈ ਤੁਸੀਂ ਏਦਾਂ ਕਿਉਂ ਕੀਤਾ, ਕਹਿੰਦੇ ਪਾਕਿਸਤਾਨ ਨੇ, ਤਾਂ ਜਿਹੜਾ ਵੀ ਬੋਲੇ ਕਹਿੰਦੇ ਪਾਕਿਸਤਾਨ ਚਲਾ ਜਾ ਤੂੰ, ਹਨਾ। ਪਹਿਲੀ ਵਾਰ ਹੋ ਰਿਹਾ ਕਿ ਕੋਈ ਜੰਗ ਜਿੱਤਣ ਤੋਂ ਬਾਅਦ ਦੱਸਣ ਭੇਜਣ ਗਏ ਹੋਏ ਨੇ ਸਾਡੇ ਨੁਮਾਇੰਦੇ ਵੀ ਅਸੀਂ ਜਿੱਤ ਗਏ, ਅਸੀਂ ਜਿੱਤ ਗਏ, ਹਨਾ। ਤੇ ਇਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਜਿੱਤ ਗਏ ਜਾਂ ਨਹੀਂ ਜਿੱਤ ਗਏ, ਕਿੱਥੋਂ ਕੁ ਮੁੜ ਕੇ ਆਏ ਆ ਜਾਂ ਕਿੱਥੇ ਸਮਝੌਤਾ ਹੋਇਆ, ਕਿੰਨੀ ਕੁ ਜ਼ਮੀਨ ਉਹਨਾਂ ਦੀ ਆਪਾਂ ਦੱਬ ਲਈ ਸੀ, ਹਨਾ। ਇਹ 'ਚ ਹੁਣ ਪਾਕਿਸਤਾਨ ਦੀ ਕੀ ਭਾਸ਼ਾ ਹੈ ਜੀ, ਦੱਸੋ? ਤੇ ਹੁਣ ਜੇ ਸਿੰਗਾਪੁਰ ਜਾ ਕੇ ਸਾਡੇ ਜਿਹੜੇ ਸੀਡੀਐਸ ਹੈ ਉਹ ਕਹਿੰਦਾ ਵੀ ਹਾਂ ਵਿਮਾਨ ਤੋਂ ਗਿਰੇ ਥੇ, ਲੇਕਿਨ ਕਿਤਨੇ ਇਹ ਨਹੀਂ ਇੰਪੋਰਟੈਂਟ ਇਹ ਹੈ ਕਿਉਂ ਗਿਰੇ ਥੇ, ਹਨਾ। ਮਤਲਬ ਇਹ ਨਹੀਂ ਮੈਂ ਤਾਂ ਨਹੀਂ ਕਿਹਾ, ਇਹ ਵੀ ਫਿਰ ਪਾਕਿਸਤਾਨ ਦੀ ਭਾਸ਼ਾ ਹੈ। ਫਿਰ ਇਹਨਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਆਕਾ ਹੀ ਆ ਉਹ ਜੈ ਸ਼ੰਕਰ, ਉਹ ਕਹਿੰਦਾ ਅਸੀਂ ਪਹਿਲੇ ਦੱਸਤਾ ਸੀ ਉਹਨੂੰ 2 ਦਿਨ ਵੀ ਤੁਸੀਂ ਤੁਹਾਡੇ ਫੌਜ ਦੇ ਟਿਕਾਣਿਆਂ ਤੇ ਨਹੀਂ ਕਰਦੇ, ਸਿਰਫ ਟੈਰਰਿਸਟਾਂ ਦੇ ਟਿਕਾਣਿਆਂ ਤੇ ਅਸੀਂ ਪਰਸੋਂ ਤੋਂ ਬਾਅਦ ਕਰਾਂਗੇ ਅਟੈਕ। ਫਿਰ ਉਹਨਾਂ ਨੇ ਰੱਖੇ ਹੋਣੇ ਉੱਥੇ ਹੀ, ਤੇ ਨਾਲੇ ਕਹੀ ਜਾਂਦੇ ਨੇ ਫੌਜ ਉੱਥੇ ਅੱਤਵਾਦੀ ਨੂੰ ਨਾਲ ਵੀ ਉਹਨਾਂ ਨੇ ਰੱਖੇ ਹੋਣੇ, ਉਹਨੂੰ ਜਦੋਂ ਪਤਾ ਲੱਗ ਗਿਆ ਉਹਨੇ ਕੱਢ ਲਏ ਹੋਣੇ ਸਾਰੇ। ਫਿਰ ਆਪਾਂ ਤਾਂ ਬਿਲਡਿੰਗ ਢਾਈਆਂ ਕੱਲੀਆਂ, ਠੀਕ ਹੈ ਨਾ। ਇਹ ਮੈਂ ਬਿਆਨ ਮੈਂ ਦਿੱਤਾ ਜਦੋਂ ਉਹ ਉਹਨਾਂ ਨਾਲ ਗੱਲ ਕਰਨ ਕਿ ਸੋ ਇਹ ਤਾਂ ਕਹਿਣਾ ਹੀ ਹੁੰਦਾ ਕੁਝ ਨਾ ਕੁਝ ਭਗਵੰਤ ਮਾਨ ਦੇ ਖਿਲਾਫ ਕਹੀ ਜਾਂਦੇ, ਇਹਦੇ ਨਾਲ ਕੋਈ ਫਰਕ ਨਹੀਂ।